ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sony Bathinde Ala ਅੱਜ ਪਹੁੰਚਿਆ ਬਾਈ ਇਹ ਮਲੋਟ ਟਰੈਕਟਰ ਮੰਡੀ ਤੇ। ਦਿਖਾਉਣਾ ਤੁਹਾਨੂੰ ਇਸ ਟਰੈਕਟਰ ਮੰਡੀ। ਕਰਦੇ ਹਾਂ ਵੀਡੀਓ ਸਟਾਰਟ। ਫਾਰਮ ਟਰੈਕ ਪੰਤਾਲੀ, ਚਾਰ ਮਾਡਲ, ਦੋ ਲੱਖ ਵੀਹ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਰੇਟ ਦੀ ਬਾਈ। ਇਹ ਫਾਰਮ ਟਰੈਕ ਪੰਤਾਲੀ ਬਾਈ। ਅਗਲਾ ਟਰੈਕਟਰ ਛੇ ਮਾਡਲ ਹੈ, ਦੋ ਲੱਖ ਦਸ ਹਜ਼ਾਰ ਰੁਪਏ ਬਾਈਆਂ ਦੀ ਡਿਮਾਂਡ ਹੈ। ਸਾਰਾ ਟਰੈਕਟਰ ਰੀਜਨਲ ਆ ਬਾਈ। ਆ ਮਗਲੇ ਟਾਇਰਾਂ ਦੀ ਤੁਹਾਨੂੰ ਕੰਡੀਸ਼ਨ ਚੈੱਕ ਕਰਵਾ ਦਿੰਦੇ ਆ। ਤੀਹ ਤੋਂ ਪੈਂਤੀ ਪਰਸੈਂਟ ਆ ਬਾਈ। ਆ ਮਾਰੋ ਨਿਗਾਹ। ਅਗਲਾ ਫੇਰ ਮਹਿੰਦਰਾ ਪੰਜ ਸੌ ਪਝੱਤਰ, ਨੌ ਮਾਡਲ ਹੈ, ਇੱਕ ਲੱਖ ਪਚਾਨਵੇਂ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਟਾਇਰ ਮਗਲੇ ਤੀਹ ਪਰਸੈਂਟ ਹੋਣਗੇ ਬਈ, ਪੱਚੀ ਤੀਹ ਪਰਸੈਂਟ, ਅੱਗੇ ਵਾਲੇ ਹੋਣਗੇ ਸੱਠ ਪਰਸੈਂਟ ਬਈ। ਆਹ ਕੰਡੀਸ਼ਨ ਹੈ ਟਰੈਕਟਰ ਦੀ। ਸੱਤ ਮਾਡਲ ਸਵਰਾਜ ਸੱਤ ਸੌ ਚੁਤਾਲੀ, ਦੋ ਪੈਂਹਠ ਡਿਮਾਂਡ ਆ ਬਾਈਆਂ ਦੀ, ਮਾਡਲ ਸੱਤ ਹੈ। ਸਾਰਾ ਟਰੈਕਟਰ ਇਹ ਨਾਲ ਆ ਬਾਈ। ਆਹ ਕੰਡੀਸ਼ਨ ਆ ਬਾਈ ਟਰੈਕਟਰ। ਆਹ ਮਾਰੋ ਨਿਗਾਹ। ਮਗਰਲੇ ਟਾਇਰ ਹੈਗੀ ਆ ਇਹਦੀ ਪੈਂਤੀ ਤੋਂ ਪੈਂਤੀ ਕੁ ਪਰਸੈਂਟ ਹੋਣਗੇ ਬਾਈ। ਅੱਗੇ ਵਾਲੇ ਟਾਇਰ ਨਵੇਂ ਆ ਬਾਈ ਇਹਦੇ, ਬਿਲਕੁਲ ਨਵੇਂ। ਆ ਮਾਰੋ। ਅੱਗੇ ਤੁਹਾਨੂੰ ਦਿਖਾਉਣੇ ਆ ਬਾਈ ਸਵਰਾਜ ਸੱਤ ਸੌ ਪੈਂਤੀ, ਸੱਤ ਮਾਡਲ ਹੈ, ਇੱਕ ਲੱਖ ਅਠਾਨਵੇਂ ਹਜ਼ਾਰ ਰੁਪਏ ਬਾਈਆਂ ਦੀ ਡਿਮਾਂਡ ਹੈ। ਮੂਹਰਲੇ ਟਾਇਰ ਨਵੇਂ ਆ ਬਾਈ ਬਿਲਕੁਲ। ਮਗਰਲੇ ਟਾਇਰ ਹੈਗੇ ਆ ਤੀਹ ਪਰਸੈਂਟ, ਤੀਹ ਤੋਂ ਪੈਂਤੀ ਹੋਣਗੇ ਬਸ। ਟਰੈਕਟਰ ਸਾਰਾ ਰੀਜਨਲ ਹੈ। ਮਗਰਾੜ ਮਰੂੜ ਕਿਸੇ ਪਾਸੋਂ ਗਲੇ ਨਹੀਂ ਟਰੈਕਟਰ ਦੇ ਬਾਈ। ਆਹ ਕੰਡੀਸ਼ਨ। ਸੱਤ ਮਾਡਲ, ਇੱਕ ਅਠਾਨਵੇਂ ਬਾਈਆਂ ਦੀ ਡਿਮਾਂਡ ਹੈ। ਅਗਲਾ ਟਰੈਕਟਰ ਹੈਗਾ ਸਵਰਾਜ ਅੱਠ ਸੌ ਪਚਵੰਜਾ ਬਾਈ, ਇਹ ਦੋ ਹਜ਼ਾਰ ਤਿੰਨ ਮਾਡਲ ਹੈ, ਦੋ ਪਚਵੰਜਾ ਬਾਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਆ ਟਰੈਕਟਰ ਦੀ ਬਾਈ। ਆਹ ਟਾਇਰਾਂ ਦੀ ਕੰਡੀਸ਼ਨ ਹੈ, ਕਰ ਲਓ ਚੈੱਕ।
ਅੱਗੇ ਵਾਲੇ ਟਾਇਰ ਆ ਉਹ ਮਗਰਲੇ ਬਾਈ ਹੈਗੇ ਪੰਤਾਲੀ ਪੰਜਾਹ ਪਰਸੈਂਟ ਮਗਰਲੇ ਟਾਇਰ, ਅੱਗੇ ਵਾਲੇ ਟਾਇਰ ਤਾਂ ਹੈਗੇ ਪੱਚੀ ਤੀਹ ਪਰਸੈਂਟ ਬਾਈ। ਮਹਿੰਦਰਾ ਪੰਜ ਸੌ ਪਝੱਤਰ, ਇਹ ਹੈਗਾ ਦਸ ਮਾਡਲ ਬਾਈ, ਦੋ ਲੱਖ ਚਾਲੀ ਹਜ਼ਾਰ ਡਿਮਾਂਡ ਬਾਈਆਂ ਦੀ। ਇਹ ਮੰਡੀ ਤੇ ਜਿੰਨੇ ਵੀ ਟਰੈ- ਟਰੈਕਟਰ ਦੇਖੇ, ਸਭ ਦੇ ਟਾਇਰ ਬਈ ਯਾਰ ਘੱਟ ਹੈ, ਪਤਾ ਨਹੀਂ ਕੀ ਕਾਰਨ ਹੈ। ਟਾਇਰ ਲੋਕ ਨਵੇਂ ਨਹੀਂ ਪਾਏ ਤਕਰੀਬਨ। ਇਹਦੇ ਟਾਇਰ ਵੀ ਹੈਗੇ ਆ ਪੱਚੀ ਤੋਂ ਤੀਹ ਪਰਸੈਂਟ। ਆਹ ਅਗਲੇ ਟਾਇਰਾਂ ਦੀ ਕੰਡੀਸ਼ਨ ਆ ਬਾਈ, ਆਹ ਦੇਖੋ। ਸਵਰਾਜ ਅੱਠ ਸੌ ਚੌਂਤੀ ਐਫ ਈ ਮਾਡਲ ਹੈਗਾ ਇਹ ਅੱਠ, ਡਿਮਾਂਡ ਹੈਗੀ ਆ ਦੋ ਲੱਖ ਚਾਲੀ ਹਜ਼ਾਰ ਰੁਪਏ ਬਾਈ। ਆਹ ਕੰਡੀਸ਼ਨ ਦਾ ਆ ਸੋ ਇੱਧਰ ਵੀ ਮਰਵਾਉਣੇ ਨਿਗਾ। ਅੱਗੇ ਹੈਗਾ ਨਿਊ ਹੋਲੈਂਡ ਸੰਤਾਲੀ ਦਸ ਬਾਈ, ਮਗਰਲੇ ਟਾਇਰ ਇਹਨਾਂ ਵੀ ਸੱਤਰ ਤੋਂ ਪਝੱਤਰ ਪਰਸੈਂਟ, ਅੱਗੇ ਵਾਲੇ ਵੀ ਇੰਨੇ ਹੀ ਆ ਬਾਈ। ਮਾਡਲ ਗਿਆਰਾਂ, ਦੋ ਚਾਲੀ ਬਾਈਆਂ ਦੀ ਡਿਮਾਂਡ। ਆਹ ਕੰਡੀਸ਼ਨ ਆ ਟਰੈਕਟਰ ਦੀ ਬਾਈ, ਪੀਬੀ ਨੰਬਰ। ਆ ਦੇਖ ਆਪਣਾ ਟਰੈਕਟਰ ਬਾਈ। ਅਗਲਾ ਟਰੈਕਟਰ ਤੁਹਾਨੂੰ ਦਿਖਾਉਣੇ ਆ ਬਾਈ, ਸੋਨਾਲੀਕਾ ਪੰਜਾਹ ਡੀ ਆਈ, ਤਿੰਨ ਮਾਡਲ ਹੈ, ਦੋ ਲੱਖ ਰੁਪਏ ਬਾਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਆ ਟਰੈਕਟਰ ਦੀ ਬਾਈ, ਆਹ ਟਾਇਰਾਂ ਦੀ ਕੰਡੀਸ਼ਨ। ਮੋਬਾਈਲ ਨੰਬਰ ਆਪਾਂ ਬਾਈਆਂ ਦਾ ਬੁਲਵਾ ਦਿੰਨੇ ਆ। ਕਿੰਨਾ ਮੋਬਾਈਲ ਨੰਬਰ ਬਾਈ ਤੁਹਾਡਾ?
ਹਾਂਜੀ।
ਮ- ਆਪਣਾ ਹੀ ਟਰੈਕਟਰ ਨਾ ਇਹ?
ਹਾਂਜੀ ਹਾਂਜੀ ਅਠਾਨਵੇਂ ਸੱਤ ਸੌ ਸਤਾਹਠ ਚਾਲੀ ਚਾਲੀ ਅੱਠ।
ਮੋਬਾਈਲ ਨੰਬਰ ਕਿੰਨਾ ਆਪਣਾ? ਹਾਂਜੀ, ਚਾਲੀ ਚਾਲੀ ਅੱਠ। ਆਹ ਟਰੈਕਟਰ ਦੀ ਕੰਡੀਸ਼ਨ ਆ ਬਾਈ, ਟਰੈਕਟਰ ਸਾਫ ਸੁਥਰਾ ਹੈ। ਤੇ ਇੰਜਨ ਗੇਅਰ ਦਾ ਟਰੈਕਟਰ ਕਿਵੇਂ ਆ ਬਾਈ?
ਬਿਲਕੁਲ ਓਕੇ ਹੀ, ਵਾਹ ਕੇ ਚਲਾ ਕੇ ਲਓ ਬਾਈ।
ਵਾਹ ਕੇ ਚਲਾ ਕੇ ਤੁਸੀਂ ਲਿਜਾ ਸਕਦੇ ਹੋ ਬਈ, ਸਾਫ ਕੰਡੀਸ਼ਨ ਦਾ ਟਰੈਕਟਰ ਹੈ। ਨੰਬਰ ਬਾਈ ਦਾ ਆਪਾਂ ਬੁਲਵਾਤਾ ਵੀਡੀਓ ਦੇ ਵਿੱਚ, ਜੇ ਕਿਸੇ ਭਰਾ ਨੂੰ ਪਸੰਦ ਆਉਂਦਾ ਹੈ ਤਾਂ ਬਾਈ ਨਾਲ ਕਨੈਕਟ ਕਰ ਲਿਓ। ਅੱਗੇ ਤੁਹਾਨੂੰ ਦਿਖਾਉਣੇ ਆ ਆਈਸ਼ਰ ਚਾਰ ਸੌ ਪਚਾਸੀ ਆ ਗਿਆ, ਬਾਈ ਮਾਡਲ, ਛੇ ਪੰਜਾਹ ਬਾਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਟਰੈਕਟਰ ਦੀ, ਆਹ ਕੰਡੀਸ਼ਨ, ਨਵੇਂ ਟਾਇਰ ਆ ਬਾਈ ਸਾਰੇ, ਜਮਾ ਨਵਾਂ ਸਾਫ ਸੁਥਰਾ ਟਰੈਕਟਰ। ਸਤਾਰਾਂ ਮਾਡਲ, ਪੰਜ ਸੱਤਰ ਬਾਈਆਂ ਦੀ ਡਿਮਾਂਡ ਹੈ। ਅਰਜਨ ਛੇ ਸੌ ਪੰਜ ਬਾਈ। ਆਹ ਕੰਡੀਸ਼ਨ ਟਰੈਕਟਰ ਬਾਈ ਨਾਲ ਆਪਾਂ ਟਾਇਰ ਟੂਰ ਸਾਰੇ ਨਵੇਂ ਆ ਬਾਈ, ਬਹੁਤ ਸੋਹਣਾ ਤੇ ਸਾਫ ਸੁਥਰਾ ਟਰੈਕਟਰ ਹੈ। ਬਾਈ ਦਾ ਆਪਾਂ ਨੰਬਰ ਵੀ ਵਿੱਚ ਪਵਾ ਦਿੰਨੇ ਆ। ਹੋਰ ਬਾਈ ਕੀ ਹਾਲ ਹੈ? ਨੰਬਰ ਦੱਸੋ ਆਪਣਾ ਟਰੈਕਟਰ ਬਾਈ ਇਹ ਕਿੰਨਾ ਨੰਬਰ ਆ ਬਾਈ ਤੁਹਾਡਾ?
ਹਾਂ। ਹਾਂ।
ਆਪਣਾ ਟਰੈਕਟਰ ਬਾਈ ਕਿੰਨਾ ਨੰਬਰ ਆ ਬਾਈ ਤੁਹਾਡਾ?
ਹਾਂਜੀ ਭਾਈ। ਟਰੈਕਟਰ ਦਾ ਨੰਬਰ ਉਨਾਸੀ ਅੱਠ ਸੌ ਇਕਾਹਠ ਪਚਵੰਜਾ ਸੱਤ ਸੌ।
ਹਾਂ, ਤੁਹਾਡਾ ਮੋਬਾਈਲ ਨੰਬਰ, ਮੋਬਾਈਲ ਨੰਬਰ ਉਨਾਸੀ
ਅੱਠ ਸੌ ਇਕਾਹਠ ਪਚਵੰਜਾ ਸੱਤ ਸੌ।
ਪਚਵੰਜਾ ਸੱਤ ਸੌ।
ਹਾਂਜੀ।
ਜੇ ਕਿਸੇ ਭਰਾ ਨੂੰ ਟਰੈਕਟਰ ਪਸੰਦ ਆ ਤਾਂ ਬਾਈ ਨਾਲ ਗੱਲ ਕਰ ਲਿਓ ਬਾਈ। ਅਰਜਨ ਟਰੈਕਟਰ ਦਾ ਬਾਈ ਦਾ ਮੋਬਾਈਲ ਨੰਬਰ ਦੇਤਾ। ਸਤਾਰਾਂ ਮਾਡਲ ਹੈ, ਪੰਜ ਸੱਤਰ ਬਾਈਆਂ ਦੀ ਡਿਮਾਂਡ ਹੈ। ਅੱਗੇ ਫਾਰਮ ਟਰੈਕ ਪੈਂਤੀ, ਛੇ ਮਾਡਲ, ਦੋ ਲੱਖ ਰੁਪਇਆ ਬਾਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਆ ਬਾਈ ਟਰੈਕਟਰ ਦੀ, ਆ ਮਾਰੋ ਨਿਗਾਹ ਬਾਈ। ਅਗਲਾ ਟਰੈਕਟਰ ਆ ਗਿਆ ਪੰਦਰਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈ। ਸਵਰਾਜ ਅੱਠ ਸੌ ਪਚਵੰਜਾ ਬਾਈ। ਸਾਰਾ ਟਰੈਕਟਰ ਇਹ ਨਾਲ ਬਹੁਤ ਹੀ ਸੋਹਣਾ ਤੇ ਸਾਫ ਸੁਥਰਾ ਟਰੈਕਟਰ ਬਾਈ। ਆ ਮਾਰੋ ਨਿਗਾਹ, ਕੰਡੀਸ਼ਨ ਤੁਹਾਨੂੰ ਸਾਰੀ ਦਿਖਾਉਣੀ ਹੈ ਟਰੈਕਟਰਾਂ ਦੀ। ਆ ਦੇਖੋ, ਸੋਨਾਲੀਕਾ ਟਰੈਕਟਰ ਬਹੁਤ ਆਏ ਹੋਏ ਬਈ ਇਸ ਮੈਂ। ਸੋਨਾਲੀਕਾ ਸੱਤ ਸੌ ਪੰਜਾਹ, ਦਸ ਮਾਡਲ ਹੈ, ਤਿੰਨ ਲੱਖ ਬਾਈਆਂ ਦੀ ਡਿਮਾਂਡ ਹੈ। ਉਹ ਮਗਲੇ ਟਾਇਰਾਂ ਦੀ ਕੰਡੀਸ਼ਨ ਬਈ ਅੱਗੇ ਵਾਲਾ ਡਿਮਾਂਡ ਬਾਈਆਂ ਦੀ ਤਿੰਨ ਲੱਖ। ਨਿਗਾਹ ਤੁਹਾਨੂੰ ਸਾਰੇ ਟਰੈਕਟਰ ਤੇ ਮਰਵਾਉਣੇ ਆ ਬਾਈ। ਆਹ ਦੇਖੋ ਬਾਈ, ਅੱਗੇ ਹੈਗਾ ਫਾਰਮ ਟਰੈਕ ਸੱਠ, ਛੇ ਮਾਡਲ, ਦੋ ਲੱਖ ਪੱਚੀ ਹਜ਼ਾਰ ਬਾਈਆਂ ਦੀ ਡਿਮਾਂਡ। ਕੰਡੀਸ਼ਨ ਟਰੈਕਟਰ ਦੀ ਆ ਹੈ ਬਾਈ, ਤੁਹਾਨੂੰ ਕਰਵਾਉਣੇ ਆ ਚੈੱਕ। ਆ ਦੇਖੋ, ਅੱਗੇ ਟਰੈਕਟਰ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਬਾਈ। ਆਹ ਕੰਡੀਸ਼ਨ ਆ ਟਰੈਕਟਰ ਦੀ। ਟਾਇਰ ਇਹਦੇ ਮੂਹਰਲੇ ਤੀਹ ਕੁ ਪਰਸੈਂਟ ਆ, ਮਗਰਲੇ ਹੋਣਗੇ ਚਾਲੀ ਪਰਸੈਂਟ ਦੇ ਕਰੀਬ ਬਾਈ। ਦੋ ਹਜ਼ਾਰ ਮਾਡਲ ਆ, ਢਾਈ ਲੱਖ ਰੁਪਇਆ ਬਾਈਆਂ ਦੀ ਡਿਮਾਂਡ ਹੈ। ਅਗਲਾ ਟਰੈਕਟਰ ਆ ਗਿਆ ਹਾਲੈਂਡ ਛੱਤੀ ਤੀਹ, ਚੌਦਾਂ ਮਾਡਲ ਆ ਬਾਈ ਇਹ, ਚਾਰ ਲੱਖ ਪੈਂਹਠ ਹਜ਼ਾਰ ਬਾਈਆਂ ਦੀ ਡਿਮਾਂਡ। ਆਹ ਕੰਡੀਸ਼ਨ ਆ ਬਾਈ ਟਰੈਕਟਰ ਦੀ। ਆਹ ਟਰੈਕਟਰ ਤੁਹਾਨੂੰ ਬਹੁਤ ਦਿਖਾਉਣੇ ਆ।
ਟਰੈਕਟਰ ਨਹੀਂ ਮੁੱਕਣੇ ਬਾਈ ਬਣ ਕੇ। ਆਪਣੀ ਵੀਡੀਓ ਲਾਜ਼ਮੀ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ ਹੈ। ਬਾਈ ਮਾਡਲ, ਸੋਲਾਂ ਮਾਡਲ ਹੈ, ਚਾਰ ਲੱਖ ਪੰਜਾਹ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਸੋਨਾਲੀਕਾ ਆਰ ਐਕਸ। ਆਹ ਕੰਡੀਸ਼ਨ ਟਰੈਕਟਰ ਦੀ ਬਾਈ, ਪੀ ਵੀ ਬਾਈ ਨੰਬਰ ਹੈ ਇਹਦਾ। ਅੱਗੇ ਤੁਹਾਨੂੰ ਦਿਖਾਉਣੇ ਆ ਸਵਰਾਜ ਅੱਠ ਸੌ ਪਚਵੰਜਾ ਬਾਈ, ਨੌ ਮਾਡਲ ਹੈ ਇਹ, ਤਿੰਨ ਲੱਖ ਪਚਵੰਜਾ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਟਰੈਕਟਰ ਦੀ ਬਾਈ, ਪੀ ਵੀ ਨੰਬਰ ਹੈ ਪੰਜਾਬ ਦਾ। ਕਰੋ ਚੈੱਕ। ਅਗਲਾ ਟਰੈਕਟਰ ਆ ਗਿਆ ਸਵਰਾਜ ਸੱਤ ਸੌ ਪੈਂਤੀ, ਨੜਿਨਵੇਂ ਮਾਡਲ ਹੈ, ਇੱਕ ਲੱਖ ਪਝੱਤਰ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਆ ਮਾਰੋ ਨਿਗਾਹ ਬਾਈ, ਆਹ ਕੰਡੀਸ਼ਨ ਤੁਹਾਨੂੰ ਦਿਖਾਉਣੇ ਆ। ਇਹ ਬਹੁਤ ਸੋਹਣਾ ਤੇ ਸਾਫ ਸੁਥਰਾ ਟਰੈਕਟਰ ਹੈ ਬਾਈ। ਅੱਗੇ ਤੁਹਾਨੂੰ ਦਿਖਾਉਣੇ ਆ ਮੈਸੀ ਬਾਈ, ਗਿਆਰਾਂ ਮਾਡਲ ਹੈ, ਮੈਸੀ ਦੋ ਸੌ ਤਰਤਾਲੀ ਪ੍ਰਮੋਸ਼ਨ, ਗਿਆਰਾਂ ਮਾਡਲ, ਤਿੰਨ ਪਚਾਸੀ ਬਾਈਆਂ ਦੀ ਡਿਮਾਂਡ ਹੈ। ਆਹ ਟਾਇਰਾਂ ਦੀ ਕੰਡੀਸ਼ਨ ਹੈ ਬਾਈ ਇਹਦੀ, ਮਗਲੇ ਤਾਂ ਟਾਇਰ ਨਵੇਂ ਵਰਗੇ ਹੈ, ਅੱਗੇ ਵਾਲੇ ਹੋਣਗੇ ਪੈਂਹਠ ਤੋਂ ਸੱਤਰ ਪਰਸੈਂਟ ਬਾਈ। ਅੱਗੇ ਵਾਲੇ ਟਾਇਰਾਂ ਦੀ ਕੰਡੀਸ਼ਨ, ਮਗਰਲੇ ਨਵੇਂ ਵਰਗੇ। ਤਿੰਨ ਸੌ ਅਠਾਹਠ ਆਈਸ਼ਰ ਤਿੰਨ ਸੌ ਅਠਾਹਠ ਬਾਈ, ਆਹ ਮਾਡਲ ਤੇਰਾਂ ਮਾਡਲ ਹੈ, ਦੋ ਲੱਖ ਅੱਸੀ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਆਹ ਮਾਰੋ ਆਹ ਟਰੈਕਟਰ ਦੀ ਕੰਡੀਸ਼ਨ, ਆਹ ਦੇਖੋ ਬਾਈ। ਅੱਗੇ ਤੁਹਾਨੂੰ ਦਿਖਾਉਣੇ ਆ ਬਾਈ ਜੀ ਫਾਰਮ ਸੱਠ ਦਿਖਾਉਣੇ ਆ, ਫਾਰਮ ਸੱਠ, ਫਾਰਮ ਟਰੈਕ ਸੱਠ, ਇਹ ਹੈਗਾ ਚਾਰ ਮਾਡਲ ਹੈ, ਦੋ ਚਾਲੀ ਬਾਈਆਂ ਦੀ ਡਿਮਾਂਡ ਆ। ਸਾਰਾ ਟਰੈਕਟਰ ਰੀਜਨਲ ਆ ਬਾਈ। ਆਹ ਦੇਖੋ, ਸਵਰਾਜ ਸੱਤ ਸੌ ਪੈਂਤੀ ਦਿਖਾ ਦਿੰਦੇ ਆ ਬਾਈ, ਸੱਤ ਮਾਡਲ ਹੈ, ਇੱਕ ਅਠਾਨਵੇਂ ਬਾਈਆਂ ਦੀ ਡਿਮਾਂਡ ਹੈ। ਅੱਗੇ ਤੁਹਾਨੂੰ ਦਿਖਾਉਣੇ ਆ, ਵੀਡੀਓ ਨਾਲ ਜੁੜੇ ਰਹੋ ਬਾਈ। ਅਗਲਾ ਟਰੈਕਟਰ ਦਿਖਾਉਣੇ ਆ ਆਪਾਂ ਤੁਹਾਨੂੰ।
ਆਈਸ਼ਰ ਬਾਈ ਮਾਡਲ, ਛੇ ਪੰਜਾਹ ਬਾਂਗਾਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਆ ਬਾਈ ਟਰੈਕਟਰ ਦੀ। ਆ ਦੇਖ, ਫਿਰ ਸੋਨਾਲੀਕਾ ਆ ਗਿਆ, ਬਾਰਾਂ ਮਾਡਲ, ਤਿੰਨ ਅਠੱਤਰ ਬਾਂਗਾਂ ਦੀ ਡਿਮਾਂਡ, ਤਿੰਨ ਲੱਖ ਸੱਤਰ ਹਜ਼ਾਰ ਬਾਈ ਬਾਂਗਾਂ ਦੀ ਡਿਮਾਂਡ ਹੈ, ਬਾਰਾਂ ਮਾਡਲ ਹੈ। ਅਗਲਾ ਫਿਰ ਸੋਨਾਲੀਕਾ, ਚਾਰ ਦਸ ਬਾਂਗਾਂ ਦੀ ਡਿਮਾਂਡ ਹੈ। ਇਹ ਮਾਡਲ ਹੈਗਾ ਚੌਦਾਂ। ਦੋ ਵੀ ਟਰੈਕਟਰ ਸਾਫ ਸੁਥਰੇ ਆ ਬਾਈ। ਅਗਲਾ ਟਰੈਕਟਰ ਹੈਗਾ ਚੁਰਾਨਵੇਂ ਮਾਡਲ, ਫੋਰਡ ਛੱਤੀ ਸੌ, ਇੱਕ ਲੱਖ ਚਾਲੀ ਹਜ਼ਾਰ ਬਾਂਗਾਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਆ ਬਾਈ। ਅੱਗੇ ਤੁਹਾਨੂੰ ਦਿਖਾਉਣੇ ਆ ਸੋਨਾਲੀਕਾ ਸੱਤ ਸੌ ਪੰਤਾਲੀ, ਦਸ ਮਾਡਲ, ਦੋ ਲੱਖ ਪੱਚੀ ਹਜ਼ਾਰ ਬਾਂਗਾਂ ਦੀ ਡਿਮਾਂਡ ਹੈ। ਆਹ ਵੀ ਟਰੈਕਟਰ ਠੀਕ ਹੈ, ਵਧੀਆ ਕੰਡੀਸ਼ਨ ਦਾ ਬਾਈ। ਅੱਗੇ ਤੁਹਾਨੂੰ ਪਹਿਲੇ ਪਾਸੇ ਟਰੈਕਟਰ ਖੜੇ ਆ ਬਾਈ, ਆ ਦਿਖਾਉਣੇ ਆ ਤੁਹਾਨੂੰ ਬਾਈ। ਸੋਨਾਲੀਕਾ ਸੱਤ ਸੌ ਪੰਜਾਹ, ਵੀਹ ਮਾਡਲ, ਪੰਜ ਅੱਸੀ ਬਾਂਗਾਂ ਦੀ ਡਿਮਾਂਡ। ਆਹ ਕੰਡੀਸ਼ਨ ਆ ਬਾਈ ਟਰੈਕਟਰ ਦੀ,
ਲਿਆ ਫੋਨ ਤੇ ਫੋਟੋ ਕੱਢ ਤੇਰੀ।
ਜਮਾਂ ਨਵਾਂ ਬਾਈ, ਸਾਫ ਸੁਥਰੀ ਕੰਡੀਸ਼ਨ ਟਰੈਕਟਰ। ਅੱਗੇ ਵਾਲਾ ਆ ਗਿਆ ਬਾਰਾਂ ਮਾਡਲ ਬਾਈ, ਸੱਤ ਸੌ ਪੰਜਾਹ, ਸੋਨਾਲੀਕਾ, ਸਾਢੇ ਤਿੰਨ ਲੱਖ ਰੁਪਈਆ ਬਾਂਗਾਂ ਦੀ ਡਿਮਾਂਡ ਹੈ।
ਗਰਮ ਲਾ ਕੇ।
ਆਹ ਕੰਡੀਸ਼ਨ ਆ ਬਾਈ। ਯਾਰ ਆਉਂਦੇ ਹੋ ਜਾ ਨੇੜੇ। ਅੱਗੇ ਤੁਹਾਨੂੰ ਦਿਖਾਉਣੇ ਆ ਬਾਈ ਜੀ ਮੈਸੀ, ਮੈਸੀ ਬਾਈ ਮਾਡਲ ਆ ਬਾਈ ਇਹ, ਛੇ ਲੱਖ ਪੱਚੀ ਹਜ਼ਾਰ ਬਾਂਗਾਂ ਦੀ ਡਿਮਾਂਡ। ਆਹ ਕੰਡੀਸ਼ਨ ਆ ਬਾਈ ਟਰੈਕਟਰ ਟਰੈਕਟਰ ਇਹ ਵੀ ਸਾਰਾ ਓਰੀਜਨਲ ਆ। ਅੱਗੇ ਆਈਸ਼ਰ ਪੰਜ ਸੌ ਸਤਵੰਜਾ ਬਾਈ, ਉੱਨੀ ਮਾਡਲ ਹੈ, ਪੰਜ ਲੱਖ ਪੰਜਾਹ ਹਜ਼ਾਰ ਬਾਂਗਾਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਟਰੈਕਟਰ ਦੀ ਆ, ਮਾਰੋ ਨਿਗਾਹ। ਅਗਲਾ ਟਰੈਕਟਰ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਬਾਈ, ਨੌ ਮਾਡਲ, ਦੋ ਪਚਾਸੀ ਬਾਂਗਾਂ ਦੀ ਡਿਮਾਂਡ ਹੈ। ਆਹ ਕੰਡੀਸ਼ਨ।
ਅੱਗੇ ਟਰੈਕਟਰ ਆ ਗਿਆ ਬਾਈ, ਦੋ ਹਜ਼ਾਰ ਤਿੰਨ ਮਾਡਲ, ਹਰਿਆਣਾ ਨੰਬਰ ਹੈ ਇਹ, ਸੋਨਾਲੀਕਾ ਡੀ I ਸੱਠ, ਢਾਈ ਲੱਖ ਰੁਪਏ ਬਾਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਟਰੈਕਟਰ ਦੀ। ਸੋਨਾਲੀਕਾ ਸੱਤ ਸੌ ਪੰਜਾਹ ਬਾਈ, ਅੱਠ ਮਾਡਲ, ਦੋ ਲੱਖ ਪਚਾਸੀ ਹਜ਼ਾਰ ਬਾਈਆਂ ਦੀ ਡਿਮਾਂਡ। ਆਹ ਕੰਡੀਸ਼ਨ ਟਰੈਕਟਰ ਦੀ ਬਾਈ।